ਜਲੰਧਰ ਸੀਟ ਫਿਲਹਾਲ ਹੌਟ ਸੀਟ ਬਣੀ ਹੋਈ ਹੈ, ਖਿੱਚ ਦਾ ਕੇਂਦਰ ਬਣੀ ਹੋਈ ਹੈ, ਕਿਉਂਕਿ ਇਸ ਸੀਟ ਦੇ ਉੱਤੇ ਦਾਅਵੇਦਾਰੀਆਂ ਠੋਕਣ ਵਾਲੇ ਬਹੁਤ ਨੇ, ਪਰ ਇਸ ਸੀਟ ਤੇ ਜਿਹੜੇ ਉਤਾਰੇ ਜਾ ਰਹੇ ਨੇ ਉਹ ਵਿਲੱਖਣ ਲੋਕ ਨੇ, ਉਹ ਵਿਲੱਖਣ ਉਮੀਦਵਾਰ ਨੇ ਜਿਹੜੇ ਸ਼ਾਇਦ ਮਾਂ ਪਾਰਟੀਆਂ ਨੂੰ ਪਸੰਦ ਨਹੀਂ ਆ ਰਹੇ, ਮਾਂ ਪਾਰਟੀ ਦੇ ਲੀਡਰਾਂ ਨੂੰ ਪਸੰਦ ਨਹੀਂ ਆ ਰਹੇ। ਇਹੋ ਜਿਹਾ ਹੀ ਵਾਕਿਆ ਕਾਂਗਰਸ ਦੇ ਨਾਲ ਵੀ ਵਾਪਰ ਰਿਹਾ, ਜਿੱਥੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਇਸ ਵੇਲੇ ਐਕਟਿਵ ਨਜ਼ਰ ਆ ਰਹੇ ਨੇ ਔਰ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਹੁਣ ਆ ਕੇ ਇਸ ਤਰ੍ਹਾਂ ਖੜ ਗਏ ਨੇ ਕਿ ਉਹ ਸੀਟ ਉਹਨਾਂ ਦੇ ਨਾਮ ਹੀ ਹੈ, ਕਿਉਂਕਿ ਚਰਚਾਵਾਂ ਵੀ ਇਹੀ ਕਹਿੰਦੀਆਂ ਨੇ। ਪਰ ਇਸ ਉਮੀਦਵਾਰੀ ਦੇ ਨਾਲ ਨਾਲ ਇੱਕ ਇਹੋ ਜਿਹਾ ਪਰਿਵਾਰ ਜਿਹੜਾ ਇਸ ਸੀਟ ਦਾ ਦਾਅਵੇਦਾਰ ਆਪਣੇ ਆਪ ਨੂੰ ਕਹਿੰਦਾ, ਇਸ ਸੀਟ ਦੇ ਉੱਤੇ ਦਾਅਵਾ ਠੋਕਦਾ, ਔਰ ਕਿਹਾ ਵੀ ਜਾ ਸਕਦਾ ਕਿਉਂਕਿ ਦੋ ਵਾਰ ਇਸ ਕੁਰਸੀ ਦੇ ਉੱਤੇ ਚੌਧਰੀ ਸੰਤੋਖ ਸਿੰਘ ਬੈਠੇ ਨੇ, ਪਰ ਹੁਣ ਉਹਨਾਂ ਦਾ ਪੁੱਤ ਇਹ ਦਾਅਵਾ ਕਰਦਾ ਕਿ ਇਹ ਸੀਟ ਉਹਨਾਂ ਦੇ ਪਰਿਵਾਰ ਦੀ ਹੋਣੀ ਚਾਹੀਦੀ ਹੈ, ਜਿਸ ਵਾਸਤੇ ਜਦੋਜਹਿਦ ਲੱਗੀ ਹੋਈ ਹੈ। ਔਰ ਉਹਨਾਂ ਦੇ ਪੁੱਤਰ ਵਿਕਰਮਜੀਤ ਸਿੰਘ ਚੌਧਰੀ ਚਰਨਜੀਤ ਸਿੰਘ ਚੰਨੀ ਨੂੰ ਕਥਿਤ ਤੌਰ ਤੇ ਦਿੱਤੀ ਇਹ ਉਮੀਦਵਾਰੀ ਬਰਦਾਸ਼ਤ ਸ਼ਾਇਦ ਨਹੀਂ ਕਰ ਪਾ ਰਹੇ। ਜੋ ਹਾਲਾਤ ਨੇ ਫਿਲਹਾਲ, ਖਫਾ ਹੋ ਕੇ, ਤੰਗ ਪਰੇਸ਼ਾਨ ਹੋ ਕੇ ਵਿਕਰਮਜੀਤ ਸਿੰਘ ਚੌਧਰੀ ਨੇ ਪਾਰਟੀ ਦੇ ਚੀਫ ਵਿਪ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਵਿਧਾਨ ਸਭਾ ਦੇ ਵਿੱਚ ਜਾ ਕੇ ਇਸ ਅਸਤੀਫੇ ਨੂੰ ਦੇ ਦਿੱਤਾ ਗਿਆ ਹੈ। ਚੀਫ ਵਿਪ ਨਹੀਂ ਰਹੇ ਚੌਧਰੀ ਸੰਤੋਖ ਸਿੰਘ ਦੇ ਬੇਟੇ ਵਿਕਰਮਜੀਤ ਸਿੰਘ ਚੌਧਰੀ। ਤੁਹਾਨੂੰ ਦੱਸ ਦਈਏ ਕਿ ਫਿਲੌਰ ਤੋਂ MLA ਨੇ ਕਾਂਗਰਸ ਪਾਰਟੀ ਦੇ ਔਰ ਚੌਧਰੀ ਸੰਤੋਖ ਸਿੰਘ ਦੇ ਬੇਟੇ ਨੇ। 2014 ਤੇ 2019 ਦੇ ਵਿੱਚ ਚੌਧਰੀ ਸੰਤੋਖ ਸਿੰਘ ਨੇ ਜਲੰਧਰ ਸੀਟ ਦੇ ਉੱਤੇ ਜਿੱਤ ਹਾਸਲ ਕੀਤੀ ਸੀ। ਉਸ ਤੋਂ ਬਾਅਦ ਭਾਰਤ ਜੋੜੋ ਯਾਤਰਾ ਦੌਰਾਨ ਰਾਹੁਲ ਗਾਂਧੀ ਦੇ ਨਾਲ ਤੁਰਦਿਆਂ ਤੁਰਦਿਆਂ ਅਚਾਨਕ ਸੰਤੋਖ ਸਿੰਘ ਚੌਧਰੀ ਜਿਹੜੇ ਨੇ ਉਹ ਮੌਤ ਦੇ ਘਾਟ ਉਤਰ ਜਾਂਦੇ ਨੇ, ਜਿਸ ਤੋਂ ਬਾਅਦ ਬਾਈ ਇਲੈਕਸ਼ਨਸ ਹੁੰਦੇ ਨੇ ਔਰ ਚੌਧਰੀ ਪਰਿਵਾਰ ਬੁਰੀ ਤਰ੍ਹਾਂ ਹਾਰਦਾ ਆ। ਖੈਰ, ਜਲੰਧਰ ਲੋਕ ਸਭਾ ਸੀਟ ਤੋਂ ਉਸ ਵੇਲੇ ਬਾਈ ਇਲੈਕਸ਼ਨਸ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਬਾਜ਼ੀ ਮਾਰ ਜਾਂਦੇ ਨੇ, ਆਮ ਆਦਮੀ ਪਾਰਟੀ ਦੀ ਝੋਲੀ 'ਚ ਜਿੱਤ ਪਾਉਂਦੇ ਨੇ। ਹੁਣ ਸੁਸ਼ੀਲ ਕੁਮਾਰ ਰਿੰਕੂ ਵੀ ਪਾਰਟੀ ਨੂੰ ਸੱਖਣਾ ਕਰਕੇ ਜਾ ਚੁੱਕੇ ਨੇ, ਯਾਨੀ ਕਿ ਜਲੰਧਰ ਸੀਟ ਦਾ ਕੜਾਹ ਬਣਿਆ ਹੋਇਆ। ਪਰ ਦੂਜੇ ਪਾਸੇ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਪਾਰਟੀ ਜਿਹੜੀ ਫਿਲਹਾਲ ਹੈ ਉਹ ਆਪਣੇ ਆਪਸੀ ਪਾਟੋ ਧਾੜ ਦੇ ਵਿੱਚ ਜੂਝਦੀ ਨਜ਼ਰ ਆ ਰਹੀ ਹੈ। ਜਿੱਥੇ ਪਹਿਲਾਂ ਨਵਜੋਤ ਸਿੰਘ ਸਿੱਧੂ ਤੇ ਬਾਕੀ ਕਾਂਗਰਸ ਲੀਡਰਾਂ ਦੇ ਵਿੱਚ ਵਿਵਾਦ ਹੁੰਦਾ ਸੀ, ਉੱਥੇ ਹੀ ਹੁਣ ਜਲੰਧਰ ਸੀਟ ਦੇ ਉੱਤੇ ਸੰਤੋਖ ਸਿੰਘ ਚੌਧਰੀ ਦੇ ਪੁੱਤਰ ਵਿਕਰਮਜੀਤ ਸਿੰਘ ਚੌਧਰੀ ਅਤੇ ਚਰਨਜੀਤ ਸਿੰਘ ਚੰਨੀ ਦੇ ਵਿਚਾਲੇ ਆਪਸੀ ਖਿੱਚੋਤਾਣ ਬਣੀ ਹੋਈ ਹੈ ਔਰ ਚੀਫ ਵਿਪ ਦੇ ਅਹੁਦੇ ਤੋਂ ਚੌਧਰੀ ਸੰਤੋਖ ਸਿੰਘ ਦੇ ਬੇਟੇ ਵਿਕਰਮਜੀਤ ਸਿੰਘ ਚੌਧਰੀ ਨੇ ਅਸਤੀਫਾ ਦੇ ਦਿੱਤਾ। ਇਸ ਅਸਤੀਫੇ ਤੋਂ ਬਾਅਦ ਹੁਣ ਚਰਚਾਵਾਂ ਨੇ ਕਿ ਕੀ ਸੰਤੋਖ ਸਿੰਘ ਚੌਧਰੀ ਦਾ ਬੇਟਾ ਵਿਕਰਮਜੀਤ ਸਿੰਘ ਚੌਧਰੀ ਹੁਣ ਕਾਂਗਰਸ ਪਾਰਟੀ ਹੀ ਛੱਡ ਦੇਵੇਗਾ, ਕਿਉਂਕਿ ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਦਾ ਕਾਂਗਰਸ ਪਾਰਟੀ ਦੇ ਨਾਲ ਤਾਲੁਕ ਬਹੁਤ ਪੁਰਾਣਾ ਹੈ। ਇੱਥੋਂ ਤੱਕ ਕਿ ਚੌਧਰੀ ਸੰਤੋਖ ਸਿੰਘ ਦੇ ਪਿਤਾ ਵੀ ਇਸ ਪਾਰਟੀ ਦੇ ਵਿੱਚ ਅਹੁਦੇ ਮਾਣ ਚੁੱਕੇ ਨੇ। ਉਸ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਦੀ ਵਾਰੀ ਆਉਂਦੀ, ਉਹ ਵੀ ਇਸ ਪਾਰਟੀ ਦੇ ਵਿੱਚ ਵੱਡੇ ਅਹੁਦੇ ਮਾਣ ਚੁੱਕੇ ਨੇ। ਇੱਥੋਂ ਤੱਕ ਕਿ ਦੋ ਵਾਰ ਐਮਪੀ 2014 ਤੋਂ ਬਾਅਦ ਰਹੇ ਨੇ ਔਰ ਉਹਨਾਂ ਦੇ ਬੇਟੇ ਆਪ ਕਾਂਗਰਸ ਦੇ MLA ਨੇ ਫਿਲੌਰ ਤੋਂ। ਔਰ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਕੀ ਹੁਣ ਇਸ ਉਮੀਦਵਾਰੀ ਦੇ ਪਿੱਛੇ, ਇਸ ਸੀਟ ਦੇ ਪਿੱਛੇ ਕੀ ਚੌਧਰੀ ਸੰਤੋਖ ਸਿੰਘ ਦੇ ਬੇਟੇ ਵਿਕਰਮਜੀਤ ਸਿੰਘ ਚੌਧਰੀ ਹੁਣ ਪਾਰਟੀ ਹੀ ਛੱਡ ਦੇਣਗੇ? ਹੁਣ ਤੱਕ ਜਿਹੜੀ ਲੈਗੇਸੀ ਉਹਨਾਂ ਦੇ ਪਰਿਵਾਰ ਨੇ ਕਾਇਮ ਕੀਤੀ ਹੈ, ਉਸ ਲੈਗੇਸੀ ਨੂੰ ਰਵਨੀਤ ਸਿੰਘ ਬਿੱਟੂ ਦੇ ਵਾਂਗ ਛਿੱਕੇ ਟੰਗ ਦਿੱਤਾ ਜਾਵੇਗਾ? ਵੱਡੇ ਸਵਾਲ ਇਹ ਖੜਦੇ ਨੇ। ਫਿਲਹਾਲ ਚੌਧਰੀ ਸੰਤੋਖ ਸਿੰਘ ਦੇ ਬੇਟੇ ਵਿਕਰਮਜੀਤ ਸਿੰਘ ਚੌਧਰੀ ਨੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਔਰ ਦੂਜੇ ਪਾਸੇ ਹੁਣ ਇਹ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦੇ ਨੇ ਵਿਕਰਮਜੀਤ ਸਿੰਘ ਚੌਧਰੀ, ਆਪਣੇ ਮਾਤਾ ਜੀ ਨੂੰ ਲੈ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ, ਕਿਉਂਕਿ ਉਹਨਾਂ ਦਾ ਦਾਅਵਾ ਹੈ ਕਿ ਇਹ ਜਿਹੜੀ ਸੀਟ ਹੈ ਇਹ ਉਹਨਾਂ ਦੇ ਪਰਿਵਾਰ ਲਈ ਮਖਸੂਸ ਹੋਣੀ ਚਾਹੀਦੀ ਸੀ। ਉਹਨਾਂ ਦੇ ਪਰਿਵਾਰ ਦਾ ਦਾਅਵਾ ਹੈ ਕਿਉਂਕਿ ਕਾਂਗਰਸ ਦੀ ਸੀਟ ਸ਼ੁਰੂ ਤੋਂ ਜਲੰਧਰ ਦੀ ਸੀਟ ਰਹੀ ਹੈ ਔਰ ਉਸ ਸੀਟ ਦੇ ਉੱਤੇ ਚੌਧਰੀ ਪਰਿਵਾਰ ਨੇ ਸਭ ਤੋਂ ਵੱਧ ਮੱਲਾਂ ਮਾਰੀਆਂ ਨੇ, ਇਸ ਵਾਸਤੇ ਇਸ ਸੀਟ ਦੇ, ਇਸ ਉਮੀਦਵਾਰੀ ਦੇ ਅਸਲ ਹੱਕਦਾਰ ਚੌਧਰੀ ਪਰਿਵਾਰ ਦੇ ਮੈਂਬਰ ਸਨ। ਪਰ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਜਦੋਂ ਬਾਈ ਇਲੈਕਸ਼ਨਸ ਹੁੰਦੇ ਨੇ ਤਾਂ ਚੌਧਰੀ ਪਰਿਵਾਰ ਬੜੇ ਹੀ ਘੱਟ ਵੋਟਾਂ ਦੇ ਨਾਲ ਹਾਰਦਾ ਆ, ਆਮ ਆਦਮੀ ਪਾਰਟੀ ਤੋਂ ਹਾਰ ਜਾਂਦੇ ਨੇ, ਦੂਸਰੇ ਸਥਾਨ ਤੇ ਆਉਂਦੇ ਨੇ, ਜਿਸ ਤੋਂ ਬਾਅਦ ਸ਼ਾਇਦ ਪਾਰਟੀ ਹੁਣ ਇਹ ਭਾਂਪ ਗਈ ਹੈ ਕਿ ਇਸ ਪਰਿਵਾਰ ਦੇ ਮੋਢੇ ਤੇ ਰੱਖ ਕੇ ਬੰਦੂਕ ਨਹੀਂ ਚਲਾਈ ਜਾ ਸਕਦੀ, ਯਾਨੀ ਕਿ ਇਸ ਪਰਿਵਾਰ ਦੇ ਆਧਾਰ ਦੇ ਉੱਤੇ ਹੁਣ ਸੀਟ ਨਹੀਂ ਜਿੱਤੀ ਜਾ ਸਕਦੀ। ਤਾਂ ਸ਼ਾਇਦ ਹੁਣ ਚਰਨਜੀਤ ਸਿੰਘ ਚੰਨੀ ਦਾ ਚਿਹਰਾ ਸਾਹਮਣੇ ਲਿਆਂਦਾ ਗਿਆ। ਭਾਵੇਂ ਕਿ ਚਰਨਜੀਤ ਸਿੰਘ ਚੰਨੀ ਹਰਮਨ ਪਿਆਰੇ ਨੇ, ਸਾਬਕਾ ਮੁੱਖ ਮੰਤਰੀ ਨੇ, ਤਾਂ ਵੀ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਪਿਆਰ ਹੋਣ ਦੇ ਬਾਵਜੂਦ ਵਿਕਰਮਜੀਤ ਸਿੰਘ ਚੌਧਰੀ ਨੇ ਭਰਪੂਰ ਵਿਰੋਧਤਾ ਕੀਤੀ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੇ ਦੋ ਹਲਕਿਆਂ ਤੋਂ ਚੋਣ ਲੜੀ ਸੀ, ਇੱਕ ਤਾਂ ਆਪਣੇ ਹੀ ਹਲਕੇ ਤੋਂ ਚੋਣ ਲੜੀ ਸੀ ਔਰ ਦੂਸਰੀ ਇੱਕ ਹੋਰ ਹਲਕੇ ਤੋਂ ਚੋਣ ਲੜੀ ਗਈ। ਦੋਵੇਂ ਹਲਕੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਹਾਰ ਚੁੱਕੇ ਨੇ ਔਰ ਇਹੋ ਜਿਹੇ ਹਾਰੇ ਹੋਏ ਲੀਡਰ ਨੂੰ ਉਮੀਦਵਾਰੀ ਦੇਣਾ ਇਹ ਵੱਡੇ ਸਵਾਲ ਖੜੇ ਕਰਦਾ। ਪਰ ਇੱਥੇ ਸਵਾਲ ਇਹ ਖੜਦਾ ਕਿ ਬਾਈ ਇਲੈਕਸ਼ਨਸ ਵਿੱਚ ਕਾਂਗਰਸ ਪਾਰਟੀ ਨੂੰ ਹਰਾਉਣ ਵਾਲਾ ਚੌਧਰੀ ਪਰਿਵਾਰ ਹੀ ਸੀ। ਸੰਤੋਖ ਸਿੰਘ ਚੌਧਰੀ ਤੋਂ ਬਾਅਦ ਚੌਧਰੀ ਪਰਿਵਾਰ ਨੇ ਕਾਂਗਰਸ ਪਾਰਟੀ ਨੂੰ ਉਹ ਸੀਟ ਹਰਾਈ ਸੀ, ਜਿਸ ਤੋਂ ਬਾਅਦ ਇਹ ਸਾਫ਼ ਜ਼ਾਹਿਰ ਹੋ ਗਿਆ ਕਿ ਹੁਣ ਕਾਂਗਰਸ ਪਾਰਟੀ ਚੌਧਰੀ ਪਰਿਵਾਰ ਦੇ ਉੱਤੇ ਜ਼ਿਆਦਾ ਭਰੋਸਾ ਸ਼ਾਇਦ ਨਹੀਂ ਕਰ ਰਹੀ। ਹਾਲਾਂਕਿ ਉਸ ਵੇਲੇ ਵੀ ਜਦੋਂ ਬਾਈ ਇਲੈਕਸ਼ਨਸ ਦੀ ਸੀਟ ਹਾਰੀ ਜਾਂਦੀ ਹੈ, ਚੌਧਰੀ ਪਰਿਵਾਰ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਨੇ ਹਰ ਹੀਲਾ ਅਖਤਿਆਰ ਕੀਤਾ ਤਾਂ ਕਿ ਇਸ ਸੀਟ ਦੇ ਉੱਤੇ ਜਿੱਤ ਹਾਸਲ ਕੀਤੀ ਜਾ ਸਕੇ, ਨਹੀਂ ਤਾਂ ਫਿਰ ਕਾਂਗਰਸ ਪਾਰਟੀ ਜਿੱਤੀ ਪਈ ਸੀ। ਇਹ ਦਾਅਵਾ ਕੀਤਾ ਗਿਆ ਸੀ ਉਸ ਵੇਲੇ ਵੀ। ਪਰ ਸ਼ਾਇਦ ਹੁਣ ਕਾਂਗਰਸ ਪਾਰਟੀ ਹਾਈਕਮਾਨ ਜਿਹੜੀ ਹੈ ਉਹ ਇਸ ਪੱਖੋਂ ਹੁਣ ਚੌਧਰੀ ਪਰਿਵਾਰ ਤੇ ਭਰੋਸਾ ਨਹੀਂ ਕਰ ਪਾ ਰਹੀ ਕਿ ਇਹ ਪਰਿਵਾਰ ਜਲੰਧਰ ਦੀ ਸੀਟ ਕਾਂਗਰਸ ਨੂੰ ਜਿਤਾ ਦੇਵੇਗਾ। ਜਲੰਧਰ ਦੀ ਸੀਟ ਆਪਣੇ ਆਪ ਦੇ ਵਿੱਚ ਇੱਕ ਵੱਡੀ ਸੀਟ ਹੈ ਔਰ ਇਸ ਸੀਟ ਤੇ ਚਰਨਜੀਤ ਸਿੰਘ ਚੰਨੀ ਫਿਲਹਾਲ ਐਕਸ਼ਨ ਮੋਡ ਦੇ ਵਿੱਚ ਨੇ। ਚਰਨਜੀਤ ਸਿੰਘ ਚੰਨੀ ਦੇ ਉੱਤੇ ਵੱਡੇ ਇਲਜ਼ਾਮ, ਵੱਡੀਆਂ ਤੋਹਮਤਾਂ ਵਿਕਰਮਜੀਤ ਸਿੰਘ ਚੌਧਰੀ ਲਗਾ ਚੁੱਕੇ ਨੇ। ਚਮਕੌਰ ਸਾਹਿਬ ਦੇ ਨਾਲ ਨਾਲ ਇੱਕ ਹੋਰ ਹਲਕਾ ਚਰਨਜੀਤ ਸਿੰਘ ਚੰਨੀ ਵਿਧਾਨ ਸਭਾ ਚੋਣਾਂ 'ਚ ਬੜੀ ਬੁਰੀ ਤਰ੍ਹਾਂ ਹਾਰੇ ਸੀ, ਇਹ ਯਾਦ ਕਰਵਾਇਆ ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਜਿਸ ਨੇ ਆਪਣੀ ਜ਼ਮਾਨਤ ਜ਼ਬਤ ਕਰਵਾ ਦਿੱਤੀ ਸੀ ਉਸ ਲੀਡਰ ਨੂੰ ਕਿਉਂ ਉਤਾਰਿਆ ਜਾ ਰਿਹਾ ਹੈ, ਜਿਸ ਨੇ ਦੋ ਥਾਵਾਂ ਤੋਂ ਆਪਣੀ ਜ਼ਮਾਨਤ ਜ਼ਬਤ ਕਰਵਾ ਲਈ ਸੀ ਉਸ ਨੂੰ ਕਿਉਂ ਉਤਾਰਿਆ ਜਾ ਰਿਹਾ। ਫਿਲਹਾਲ ਇਹ ਆਪਸੀ ਪਾਟੋ ਧਾੜ ਦੇ ਵਿੱਚ ਲੱਗੇ ਹੋਏ ਨੇ ਜਲੰਧਰ ਸੀਟ ਦੇ ਦਾਅਵੇਦਾਰ, ਪਰ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਹੋਰ ਬਹੁਤ ਸਾਰੇ ਲੀਡਰ ਨੇ ਜਿਵੇਂ ਮਹਿੰਦਰ ਕੇਪੀ, ਜਿਹੜੇ 2014 ਤੋਂ ਬਾਅਦ ਹੁਣ ਤੱਕ ਇਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਠੋਕਦੇ ਨਜ਼ਰ ਆ ਰਹੇ ਨੇ, ਪਰ ਹਰ ਵਾਰ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ ਜਾਂਦਾ। ਉਹਨਾਂ ਦਾ ਹੀ ਆਪਣਾ ਹੀ ਇਲਜ਼ਾਮ ਹੈ, ਕੋਈ ਆਪਣੇ ਵੱਲੋਂ ਨਹੀਂ ਕਹਿ ਰਿਹਾ, ਉਹ ਆਪ ਕਹਿੰਦੇ ਨੇ ਕਿ ਮੈਨੂੰ ਦਰਕਿਨਾਰ ਕਰ ਦਿੱਤਾ ਗਿਆ, ਕਦੀ ਕਹਿੰਦੇ ਨੇ ਮੇਰੇ ਨਾਲ ਗੇਮ ਪਾ ਦਿੱਤੀ ਗਈ। ਖੈਰ, ਮਹਿੰਦਰ ਕੇਪੀ ਨੇ, ਵਿਕਰਮਜੀਤ ਸਿੰਘ ਚੌਧਰੀ ਨੇ, ਵਿਕਰਮਜੀਤ ਸਿੰਘ ਚੌਧਰੀ ਦੇ ਮਾਤਾ ਜੀ ਨੇ ਕਰਮਜੀਤ ਕੌਰ ਚੌਧਰੀ, ਪਰ ਹੁਣ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਇਸ ਸੀਟ ਦੇ ਉੱਤੇ ਕਾਂਗਰਸ ਪਾਰਟੀ ਦੇ ਵੱਲੋਂ ਲਿਆਂਦੇ ਜਾ ਸਕਦੇ ਨੇ। ਚਰਚਾਵਾਂ ਪੂਰੀਆਂ ਨੇ ਔਰ ਚਰਨਜੀਤ ਸਿੰਘ ਚੰਨੀ ਇਸ ਰੌਂ ਦੇ ਵਿੱਚ ਨਜ਼ਰ ਵੀ ਆ ਰਹੇ ਨੇ। ਖੈਰ, ਆਉਂਦੇ ਸਮੇਂ ਨੂੰ ਕੀ ਹੋਵੇਗਾ ਉਹ ਸਮਾਂ ਦੱਸੇਗਾ। ਫਿਲਹਾਲ ਚਰਚਾਵਾਂ ਇਹ ਵੀ ਉਸੇ ਤਰ੍ਹਾਂ ਬਣੀਆਂ ਨੇ ਕਿ ਕੀ ਹੁਣ ਵਿਕਰਮਜੀਤ ਸਿੰਘ ਚੌਧਰੀ ਪਾਰਟੀ ਹੀ ਛੱਡਣ ਦੀ ਤਿਆਰੀ ਦੇ ਵਿੱਚ ਨੇ। ਖੈਰ, ਜੇ ਪਾਰਟੀ ਛੱਡ ਦਿੰਦੇ ਨੇ, ਜੇ ਆਪਣੇ ਪਰਿਵਾਰ ਦੀ, ਆਪਣੇ ਪੁਰਖਿਆਂ ਦੀ ਲੈਗੇਸੀ ਛਿੱਕੇ ਟੰਗ ਦਿੰਦੇ ਨੇ, ਫਿਰ ਸ਼ਾਇਦ ਉਹਨਾਂ ਦੇ ਆਪਣੇ ਫਾਲੋਅਰਸ, ਉਹਨਾਂ ਦੇ ਲੋਕ ਹੀ ਉਹਨਾਂ ਨੂੰ ਮਾਫ ਨਹੀਂ ਕਰਨਗੇ, ਕਿਉਂਕਿ ਚੌਧਰੀ ਸੰਤੋਖ ਸਿੰਘ ਨੇ ਫਿਲੌਰ ਦੇ ਵਿੱਚ ਖਾਸਾ ਕੰਮ ਕੀਤਾ ਔਰ ਫਿਲੌਰ ਦੀ ਸੀਟ ਸ਼ਾਇਦ ਵਿਕਰਮਜੀਤ ਸਿੰਘ ਚੌਧਰੀ ਨੂੰ ਆਪਣੇ ਪਿਤਾ ਕਾਰਨ ਹੀ ਪ੍ਰਾਪਤ ਹੋ ਸਕੀ ਹੈ। ਆਉਂਦੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਉਹ ਪਤਾ ਲੱਗ ਜਾਵੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.